ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟਾ ਜਿਹਾ ਬੱਚਾ ਸਮੁੰਦਰ ਦੇ ਕਿਨਾਰੇ ਖੇਡ ਰਿਹਾ ਹੈ। ਸਮੁੰਦਰ ਵਿੱਚੋਂ ਇੱਕ ਜ਼ੋਰ ਦੀ ਲਹਿਰ ਆਉਂਦੀ ਹੈ ਤੇ ਬੱਚੇ ਦੀਆਂ ਚੱਪਲਾਂ ਰੋੜ੍ਹ ਕੇ ਲੈ ਜਾਂਦੀ ਹੈ ਤੇ ਬੱਚਾ ਰੇਤਾ ਤੇ ਲਿਖ ਦਿੰਦਾ ਹੈ ਕਿ ਸਮੁੰਦਰ ਚੋਰ ਹੈ। ਤੇ ਇੱਕ ਮਛੁਆਰੇ ਨੇ ਸਮੁੰਦਰ ਵਿੱਚੋਂ ਬਹੁਤ ਸਾਰੀਆਂ ਮੱਛੀਆਂ ਫੜੀਆਂ ਤੇ ਉਸਨੇ ਰੇਤਾ ਉੱਪਰ ਲਿਖ ਦਿੱਤਾ, "ਸਮੁੰਦਰ ਮੇਰਾ ਪਾਲਣਹਾਰ ਹੈ।" ਇੱਕ ਮਾਈ ਦਾ ਪੁੱਤਰ ਸਮੁੰਦਰ ਵਿੱਚ ਡੁੱਬ ਕੇ ਮਰ ਜਾਂਦਾ ਹੈ ਤੇ ਉਹ ਮਾਈ ਰੇਤਾ ਉੱਤੇ ਲਿਖ ਦਿੰਦੀ ਹੈ ਕਿ ਸਮੁੰਦਰ ਹਤਿਆਰਾ ਹੈ, ਸਮੁੰਦਰ ਕਾਤਿਲ ਹੈ। ਤੇ ਇੱਕ ਬਜ਼ੁਰਗ ਸਮੁੰਦਰ ਦੇ ਕਿਨਾਰੇ ਜਾ ਰਿਹਾ ਸੀ ਤਾਂ ਉਸ ਨੂੰ ਸਮੁੰਦਰ ਵਿੱਚੋਂ ਇੱਕ ਸੁੱਚਾ ਮੋਤੀ ਲੱਭਾ। ਉਸ ਨੇ ਰੇਤਾ ਤੇ ਲਿਖ ਦਿੱਤਾ ਕਿ ਸਮੁੰਦਰ ਦਾਨੀ ਹੈ। ਫਿਰ ਸਮੁੰਦਰ ਚੋਂ ਇੱਕ ਵੱਡੀ ਸਾਰੀ ਲਹਿਰ ਆਈ ਤੇ ਜਿਨ੍ਹਾਂ ਜਿਨ੍ਹਾਂ ਨੇ ਸਮੁੰਦਰ ਬਾਰੇ ਜੋ ਕੁਝ ਲਿਖਿਆ ਸੀ, ਉਹ ਸਾਰਾ ਸਮੁੰਦਰ ਨੇ ਮੇਟ ਦਿੱਤਾ। ਤੇ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਮੁੰਦਰ ਬਣੋ, ਅਰਥਾਤ ਜੇਕਰ ਤੁਸੀਂ ਸਹੀ ਹੋ ਤਾਂ ਕਿਸੇ ਦੀਆਂ ਗੱਲਾਂ ਦੀ ਪਰਵਾਹ ਨਾ ਕਰੋ। ਲੋਕ ਜੋ ਮਰਜ਼ੀ ਕਹੀ ਜਾਣ, ਕਿਸੇ ਦੀ ਪਰਵਾਹ ਨਾ ਕਰੋ। ਆਪਣੇ ਸਹੀ ਕਰਮ ਕਰਦੇ ਰਹੋ, ਪਰਮਾਤਮਾ ਨੂੰ ਯਾਦ ਕਰਦੇ ਰਹੋ, ਸਮੁੰਦਰ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।